ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਆਖਰ ਭੀੜ ਇੰਜ ਭੱਜੀ ਕਿਉਂ ਆ ਰਹੀ ਹੈ, ਤਾਂ ਤਸਵੀਰਾਂ ਅੱਗੇ ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ। ਦੇਖੋ ਕਿਵੇਂ ਇੱਕ ਰੱਥ ਟਾਈਪ ਦਾ ਬਣਾਇਆ ਹੋਇਆ, ਰੱਥ ਤੇ ਕੁਝ ਮੁੰਡੇ ਸਵਾਰ ਹੁੰਦੇ ਨੇ ਤੇ ਇਸ ਰੱਥ ਨੂੰ ਜਿਹੜੇ ਕੁਝ ਲੋਕ ਨੇ ਉਹ ਰੱਸਾ ਪਾ ਕੇ ਖਿੱਚਦੇ ਹੋਏ ਨਜ਼ਰ ਆਏ, ਪਰ ਅਚਾਨਕ ਹੀ ਇਹ ਰੱਥ ਜਿਹੜਾ ਹੈ ਡਾਵਾਂਡੋਲ ਹੁੰਦਾ ਹੈ ਤੇ ਸਿੱਧਾ ਜਾ ਕੇ ਸਾਈਡ ਤੇ ਇੱਕ ਖੰਭੇ ਦੇ ਵਿੱਚ ਵੱਜਿਆ, ਜਿਸ ਦੇ ਨਾਲ ਕੀ ਕਈ ਮੁੰਡੇ ਜਿਹੜੇ ਨੇ ਉਹ ਧੜੰਮ ਕਰਦੇ ਹੇਠਾਂ ਡਿੱਗ ਪਏ ਨੇ। ਹਾਲਾਂਕਿ ਇੱਥੇ ਕਾਫੀ ਜ਼ਿਆਦਾ ਹੁੱਲੜਬਾਜ਼ੀ ਹੋਈ ਹੈ, ਹੰਗਾਮਾ ਹੋਇਆ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਵੇਖੋ, ਅੱਗੇ ਅੱਗੇ ਲੋਕ ਭੱਜ ਰਹੇ ਨੇ, ਵਿੱਚ ਰੱਥ ਦੇ ਉੱਤੇ ਕੁਝ ਮੁੰਡੇ ਸਵਾਰ ਹੁੰਦੇ ਨੇ ਤੇ ਹੈਰਾਨੀ ਦੀ ਗੱਲ ਹੈ ਕਿ ਇੱਥੇ ਇਸ ਰੱਥ ਨੂੰ ਰੱਸੀ ਦੇ ਨਾਲ ਕੁਝ ਲੋਕ ਖਿੱਚ ਰਹੇ ਸਨ। ਤਾਂ ਟਾਇਰ ਵਾਲੀ ਇੱਕ ਗੱਡੀ ਟਾਈਪ ਹੈ, ਜਿਸ ਦੇ ਉੱਪਰ ਜਿਹੜਾ ਇਹ ਰੱਥ ਜਿਹਾ ਬਣਾਇਆ ਹੋਇਆ, ਜਿਸ ਤੇ ਕੁਝ ਮੁੰਡੇ ਸਵਾਰ ਹੁੰਦੇ ਨੇ, ਤਾਂ ਕਿਵੇਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ। ਮੌਕੇ ਤੇ ਉੱਥੇ ਭਗਦੜ ਮਚ ਗਈ ਤੇ ਕਈ ਲੋਕ ਜ਼ਖਮੀ ਵੀ ਹੋ ਗਏ ਨੇ। ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਆਖਰ ਭੀੜ ਇੰਜ ਭੱਜੀ ਕਿਉਂ ਆ ਰਹੀ ਹੈ, ਤਾਂ ਤਸਵੀਰਾਂ ਅੱਗੇ ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ। ਦੇਖੋ ਕਿਵੇਂ ਇੱਕ ਰੱਥ ਟਾਈਪ ਦਾ ਬਣਾਇਆ ਹੋਇਆ, ਰੱਥ ਤੇ ਕੁਝ ਮੁੰਡੇ ਸਵਾਰ ਹੁੰਦੇ ਨੇ ਤੇ ਇਸ ਰੱਥ ਨੂੰ ਜਿਹੜੇ ਕੁਝ ਲੋਕ ਨੇ ਉਹ ਰੱਸਾ ਪਾ ਕੇ ਖਿੱਚਦੇ ਹੋਏ ਨਜ਼ਰ ਆਏ, ਪਰ ਅਚਾਨਕ ਹੀ ਇਹ ਰੱਥ ਜਿਹੜਾ ਹੈ ਡਾਵਾਂਡੋਲ ਹੁੰਦਾ ਹੈ ਤੇ ਸਿੱਧਾ ਜਾ ਕੇ ਸਾਈਡ ਤੇ ਇੱਕ ਖੰਭੇ ਦੇ ਵਿੱਚ ਵੱਜਿਆ, ਜਿਸ ਦੇ ਨਾਲ ਕੀ ਕਈ ਮੁੰਡੇ ਜਿਹੜੇ ਨੇ ਉਹ ਧੜੰਮ ਕਰਦੇ ਹੇਠਾਂ ਡਿੱਗ ਪਏ ਨੇ। ਹਾਲਾਂਕਿ ਇੱਥੇ ਕਾਫੀ ਜ਼ਿਆਦਾ ਹੁੱਲੜਬਾਜ਼ੀ ਹੋਈ ਹੈ, ਹੰਗਾਮਾ ਹੋਇਆ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਵੇਖੋ, ਅੱਗੇ ਅੱਗੇ ਲੋਕ ਭੱਜ ਰਹੇ ਨੇ, ਵਿੱਚ ਰੱਥ ਦੇ ਉੱਤੇ ਕੁਝ ਮੁੰਡੇ ਸਵਾਰ ਹੁੰਦੇ ਨੇ ਤੇ ਹੈਰਾਨੀ ਦੀ ਗੱਲ ਹੈ ਕਿ ਇੱਥੇ ਇਸ ਰੱਥ ਨੂੰ ਰੱਸੀ ਦੇ ਨਾਲ ਕੁਝ ਲੋਕ ਖਿੱਚ ਰਹੇ ਸਨ। ਤਾਂ ਟਾਇਰ ਵਾਲੀ ਇੱਕ ਗੱਡੀ ਟਾਈਪ ਹੈ, ਜਿਸ ਦੇ ਉੱਪਰ ਜਿਹੜਾ ਇਹ ਰੱਥ ਜਿਹਾ ਬਣਾਇਆ ਹੋਇਆ, ਜਿਸ ਤੇ ਕੁਝ ਮੁੰਡੇ ਸਵਾਰ ਹੁੰਦੇ ਨੇ, ਤਾਂ ਕਿਵੇਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ। ਮੌਕੇ ਤੇ ਉੱਥੇ ਭਗਦੜ ਮਚ ਗਈ ਤੇ ਕਈ ਲੋਕ ਜ਼ਖਮੀ ਵੀ ਹੋ ਗਏ ਨੇ। ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਆਖਰ ਭੀੜ ਇੰਜ ਭੱਜੀ ਕਿਉਂ ਆ ਰਹੀ ਹੈ, ਤਾਂ ਤਸਵੀਰਾਂ ਅੱਗੇ ਦੇਖ ਕੇ ਤੁਹਾਨੂੰ ਪਤਾ ਲੱਗ ਜਾਣਾ। ਦੇਖੋ ਕਿਵੇਂ ਇੱਕ ਰੱਥ ਟਾਈਪ ਦਾ ਬਣਾਇਆ ਹੋਇਆ, ਰੱਥ ਤੇ ਕੁਝ ਮੁੰਡੇ ਸਵਾਰ ਹੁੰਦੇ ਨੇ ਤੇ ਇਸ ਰੱਥ ਨੂੰ ਜਿਹੜੇ ਕੁਝ ਲੋਕ ਨੇ ਉਹ ਰੱਸਾ ਪਾ ਕੇ ਖਿੱਚਦੇ ਹੋਏ ਨਜ਼ਰ ਆਏ, ਪਰ ਅਚਾਨਕ ਹੀ ਇਹ ਰੱਥ ਜਿਹੜਾ ਹੈ ਡਾਵਾਂਡੋਲ ਹੁੰਦਾ ਹੈ ਤੇ ਸਿੱਧਾ ਜਾ ਕੇ ਸਾਈਡ ਤੇ ਇੱਕ ਖੰਭੇ ਦੇ ਵਿੱਚ ਵੱਜਿਆ, ਜਿਸ ਦੇ ਨਾਲ ਕੀ ਕਈ ਮੁੰਡੇ ਜਿਹੜੇ ਨੇ ਉਹ ਧੜੰਮ ਕਰਦੇ ਹੇਠਾਂ ਡਿੱਗ ਪਏ ਨੇ। ਹਾਲਾਂਕਿ ਇੱਥੇ ਕਾਫੀ ਜ਼ਿਆਦਾ ਹੁੱਲੜਬਾਜ਼ੀ ਹੋਈ ਹੈ, ਹੰਗਾਮਾ ਹੋਇਆ, ਕਈ ਲੋਕ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਵੇਖੋ, ਅੱਗੇ ਅੱਗੇ ਲੋਕ ਭੱਜ ਰਹੇ ਨੇ, ਵਿੱਚ ਰੱਥ ਦੇ ਉੱਤੇ ਕੁਝ ਮੁੰਡੇ ਸਵਾਰ ਹੁੰਦੇ ਨੇ ਤੇ ਹੈਰਾਨੀ ਦੀ ਗੱਲ ਹੈ ਕਿ ਇੱਥੇ ਇਸ ਰੱਥ ਨੂੰ ਰੱਸੀ ਦੇ ਨਾਲ ਕੁਝ ਲੋਕ ਖਿੱਚ ਰਹੇ ਸਨ। ਤਾਂ ਟਾਇਰ ਵਾਲੀ ਇੱਕ ਗੱਡੀ ਟਾਈਪ ਹੈ, ਜਿਸ ਦੇ ਉੱਪਰ ਜਿਹੜਾ ਇਹ ਰੱਥ ਜਿਹਾ ਬਣਾਇਆ ਹੋਇਆ, ਜਿਸ ਤੇ ਕੁਝ ਮੁੰਡੇ ਸਵਾਰ ਹੁੰਦੇ ਨੇ, ਤਾਂ ਕਿਵੇਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ। ਮੌਕੇ ਤੇ ਉੱਥੇ ਭਗਦੜ ਮਚ ਗਈ ਤੇ ਕਈ ਲੋਕ ਜ਼ਖਮੀ ਵੀ ਹੋ ਗਏ ਨੇ।